ਰਾਸ਼ੀਆਂ ਦੇ ਬਦਲੇ ਗ੍ਰਹਿ, ਸ਼ਨੀ ਦਿਖਾਏਗਾ ਆਪਣਾ ਰੰਗ, ਇਹਨਾਂ ਰਾਸ਼ੀਆਂ ਤੇ ਪਵੇਗਾ ਅਸਰ। ਵੈਦਿਕ ਜੋਤਿਸ਼ ਵਿੱਚ ਇੱਕ ਨਿਸ਼ਚਿਤ ਸਮੇਂ ਦੇ ਅੰਤਰਾਲ ਤੋਂ ਬਾਅਦ ਸਾਰੇ ਗ੍ਰਹਿ ਇੱਕ ਰਾਸ਼ੀ ਨੂੰ ਛੱਡ ਕੇ ਦੂਜੇ ਵਿੱਚ ਪ੍ਰਵੇਸ਼ ਕਰਦੇ ਨੇ। ਗ੍ਰਹਿਆਂ ਦੇ ਇਸ ਵਰਤਾਰੇ ਨੂੰ ਮਨੁੱਖੀ ਜੀਵਨ ਸਮੇਤ ਸਾਰੀਆਂ ਬਾਰਾਂ ਰਾਸ਼ੀਆਂ ਵਿੱਚ ਬਹੁਤ ਮਹੱਤਵਪੂਰਨ ਮੰਨਿਆ ਜਾਂਦਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਇਸ ਸਮੇਂ ਸ਼ਨੀ ਦੀ ਰਾਸ਼ੀ ਕੁੰਭ ਵਿੱਚ ਤਿੰਨ ਵੱਡੇ ਗ੍ਰਹਿ ਬੈਠੇ ਹਨ। ਸ਼ੁੱਕਰ ਅਤੇ ਸ਼ਨੀ ਪਹਿਲਾਂ ਹੀ ਕੁੰਭ ਵਿੱਚ ਮੌਜੂਦ ਹੈ। ਇਸ ਤੋਂ ਇਲਾਵਾ ਜਿਵੇਂ ਹੀ ਪੰਦਰਾਂ ਮਾਰਚ ਨੂੰ ਮੰਗਲ ਗ੍ਰਹਿ ਸੰਕਰਮਣ ਹੋਇਆ ਤਾਂ ਕੁੰਭ ਰਾਸ਼ੀ 'ਚ ਸ਼ਨੀ, ਸ਼ੁੱਕਰ ਅਤੇ ਮੰਗਲ ਦਾ ਸੰਜੋਗ ਬਣ ਗਿਆ। ਇਹ ਜੋੜ ਮੇਲਾ ਤੀਹ ਮਾਰਚ ਤੱਕ ਚੱਲੇਗਾ। ਕਈ ਸਾਲਾਂ ਬਾਅਦ ਇੱਕੋ ਰਾਸ਼ੀ ਵਿੱਚ ਤਿੰਨੇ ਗ੍ਰਹਿ ਵੱਡੇ ਗ੍ਰਹਿਆਂ ਦੇ ਮਿਲਾਪ ਦਾ ਮਨੁੱਖੀ ਜੀਵਨ ਸਮੇਤ ਸਾਰੀਆਂ ਬਾਰਾਂ ਰਾਸ਼ੀਆਂ ਤੇ ਪ੍ਰਭਾਵ ਪਵੇਗਾ। ਕੁਝ ਤੇ ਸਕਾਰਾਤਮਕ ਤੇ ਕੁਝ ਤੇ ਨਕਾਰਾਤਮਕ ਪ੍ਰਭਾਵ ਦੇਖਣ ਨੂੰ ਮਿਲੇਗਾ। ਪਰ ਅੱਜ ਅਸੀਂ ਤੁਹਾਨੂੰ ਇਸ ਰਿਪੋਰਟ 'ਚ ਦੱਸਾਂਗੇ ਕੁੰਭ ਰਾਸ਼ੀ 'ਚ ਸ਼ਨੀ, ਮੰਗਲ ਅਤੇ ਸ਼ੁੱਕਰ ਦੇ ਹੋਣ ਕਾਰਨ ਕਿਹੜੀਆਂ ਰਾਸ਼ੀਆਂ ਦੀ ਕਿਸਮਤ ਚਮਕ ਸਕਦੀ ਹੈ। ਅਯੁੱਧਿਆ ਦੇ ਜੋਤਿਸ਼ ਪੰਡਤ ਕਲਕੀ ਰਾਮ ਦਾ ਕਹਿਣਾ ਹੈ ਕਿ ਸਮੇਂ-ਸਮੇਂ ਤੇ ਸਾਰੀਆਂ ਬਾਰਾਂ ਰਾਸ਼ੀਆਂ ਤੇ ਗ੍ਰਹਿਆਂ ਦੀ ਚਾਲ ਦਾ ਪ੍ਰਭਾਵ ਦੇਖਿਆ ਜਾਂਦਾ ਹੈ। ਜੋਤਿਸ਼ ਗਣਨਾ ਦੇ ਅਨੁਸਾਰ ਕਈ ਸਾਲਾਂ ਬਾਅਦ ਤਿੰਨ ਵੱਡੇ ਗ੍ਰਹਿ ਕੁੰਭ ਵਿੱਚ ਮੌਜੂਦ ਹਨ, ਜਦੋਂ ਕਿ ਗ੍ਰਹਿਆਂ ਦਾ ਕਮਾਂਡਰ ਮੰਗਲ ਕੁੰਭ ਰਾਸ਼ੀ ਵਿੱਚ ਪ੍ਰਵੇਸ਼ ਕਰ ਚੁੱਕਾ ਹੈ। ਸ਼ੁੱਕਰ ਅਤੇ ਸ਼ਨੀ ਪਹਿਲਾਂ ਹੀ ਕੁੰਭ ਵਿੱਚ ਮੌਜੂਦ ਹਨ। ਕੁੰਭ ਵਿੱਚ ਤਿੰਨੋਂ ਗ੍ਰਹਿਆਂ ਦੇ ਸੰਜੋਗ ਹੋਣ ਕਾਰਨ ਇਸ ਦਾ ਪ੍ਰਭਾਵ ਸਾਰੀਆਂ ਬਾਰਾਂ ਰਾਸ਼ੀਆਂ ਉੱਤੇ ਨਜ਼ਰ ਆਵੇਗਾ। ਪਰ ਤਿੰਨ ਰਾਸ਼ੀਆਂ ਹਨ ਜਿਨ੍ਹਾਂ ਦੀ ਕਿਸਮਤ ਬਦਲ ਸਕਦੀ ਹੈ। ਪਹਿਲੇ ਨੰਬਰ ਤੇ ਹੈ ਵ੍ਰਿਸ਼ਭ। ਵ੍ਰਿਸ਼ਭ ਰਾਸ਼ੀ ਦੇ ਲੋਕਾਂ ਨੂੰ ਕਈ ਤਰ੍ਹਾਂ ਦੇ ਫਾਇਦੇ ਦੇਖਣ ਨੂੰ ਮਿਲਣਗੇ। ਕਿਸਮਤ ਤੁਹਾਡਾ ਸਾਥ ਦੇਵੇਗੀ। ਕੋਈ ਨਵਾਂ ਕੰਮ ਸ਼ੁਰੂ ਕਰਨਾ ਸ਼ੁਭ ਰਹੇਗਾ। ਤੁਹਾਨੂੰ ਬੱਚਿਆਂ ਨਾਲ ਸੰਬੰਧਿਤ ਚੰਗੀ ਖਬਰ ਮਿਲ ਸਕਦੀ ਹੈ। ਦੂਜੇ ਨੰਬਰ ਤੇ ਹੈ ਮੇਖ। ਸ਼ਨੀ, ਸ਼ੁੱਕਰ ਅਤੇ ਮੰਗਲ ਦਾ ਸੰਜੋਗ ਮੇਖ ਰਾਸ਼ੀ ਦੇ ਲੋਕਾਂ ਲਈ ਬਹੁਤ ਫਾਇਦੇਮੰਦ ਸਾਬਤ ਹੋ ਸਕਦਾ ਹੈ। ਸਿਹਤ ਸੰਬੰਧੀ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਕਾਰੋਬਾਰ ਵਿੱਚ ਵਾਧਾ ਹੋਵੇਗਾ। ਨੌਕਰੀ ਪੇਸ਼ਾ ਲੋਕਾਂ ਨੂੰ ਆਪਣੇ ਸੀਨੀਅਰਾਂ ਦਾ ਸਹਿਯੋਗ ਮਿਲੇਗਾ। ਨੰਬਰ ਤਿੰਨ ਤੇ ਹੈ ਮਕਰ। ਮਕਰ ਰਾਸ਼ੀ ਵਾਲੇ ਲੋਕਾਂ ਨੂੰ ਹਰ ਖੇਤਰ ਵਿੱਚ ਚੰਗੀ ਖਬਰ ਮਿਲੇਗੀ। ਵਿਆਹੁਤਾ ਜੀਵਨ ਵਿੱਚ ਮਿਠਾਸ ਰਹੇਗੀ। ਅਧੂਰੇ ਪਏ ਕੰਮ ਪੂਰੇ ਹੋਣਗੇ। ਸਿਹਤ ਸੰਬੰਧੀ ਸਮੱਸਿਆਵਾਂ ਦੂਰ ਹੋ ਜਾਣਗੀਆਂ। ਧਾਰਮਿਕ ਕੰਮਾਂ ਵਿੱਚ ਰੁਚੀ ਵਧੇਗੀ। ਯਾਦ ਰਹੇ, ਇਸ ਖਬਰ ਵਿੱਚ ਦਿੱਤੀ ਗਈ ਜਾਣਕਾਰੀ ਰਾਸ਼ੀ, ਧਰਮ ਅਤੇ ਸ਼ਾਸਤਰਾਂ ਦੇ ਆਧਾਰ ਤੇ ਜੋਤਸ਼ੀਆਂ ਅਤੇ ਆਚਾਰੀਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਲਿਖੀ ਗਈ ਹੈ। ਕੋਈ ਵੀ ਘਟਨਾ, ਦੁਰਘਟਨਾ ਜਾਂ ਨਫਾ ਨੁਕਸਾਨ ਮਹਿਜ ਇਤਫਾਕ ਹੋਵੇਗਾ। ਜੋਤਸ਼ੀਆਂ ਤੋਂ ਜਾਣਕਾਰੀ ਹਰ ਕਿਸੇ ਦੇ ਹਿੱਤ ਵਿੱਚ ਹੈ। ਜਨਰਲ ਨੌਲੇਜ ਤੇ ਪੰਜਾਬ tips ਨਿੱਜੀ ਤੌਰ ਤੇ ਕਹੀ ਗਈ ਕਿਸੇ ਵੀ ਚੀਜ਼ ਦਾ ਸਮਰਥਨ ਨਹੀਂ ਕਰਦਾ। ਵੀਡੀਓ ਚੰਗੀ ਲੱਗੀ ਲਾਈਕ ਕਰੋ, ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।